ਸਿੰਘ ਸ਼ੇਰ ਤੇ ਬਾਜ ਕਦੇ ਗੁਲਾਮੀ ਸਹਿੰਦੇ ਨਾ। ਤਾੜੀਆਂ ਖੁੱਲ੍ਹ ਕੇ ਹੋਣੀਆਂ ਚਾਹੀਦੀਆਂ। ਆਹ ਤਾੜੀਆਂ ਤਾਂ ਮਾਰ ਦਿਆ ਕਰੋ, ਤਾੜੀਆਂ ਤੇ ਕਿਹੜੇ ਜੀ ਐਸ ਟੀ ਲੱਗਾ ਆ। Thank you very much, thank you ਜੀ। ਸੋ ਲਗਾਤਾਰ ਤੁਹਾਡੀ ਸੇਵਾ ਦੇ ਵਿੱਚ ਹਾਜ਼ਰ ਜਨਾਬ ਪੰਮਾ ਡੂਮੇਵਾਲ ਸਾਹਿਬ। ਸੋ ਇੱਕ ਜ਼ਰੂਰੀ ਅਨਾਉਂਸਮੈਂਟ ਹੈ, ਸੈਣੀ ਹਸਪਤਾਲ ਦੀ ਤਰਫੋਂ ਫ੍ਰੀ ਮੈਡੀਕਲ ਕੈਂਪ ਗੁਰਦੁਆਰਾ ਸਾਹਿਬ ਦੇ ਬਿਲਕੁਲ ਸਾਹਮਣੇ ਲੱਗਾ ਹੋਇਆ ਹੈ, ਜਿੱਥੇ ਕਾਫੀ ਸਾਰੀਆਂ ਬਿਮਾਰੀਆਂ ਦੇ ਚੈੱਕਅਪ ਆ, ਔਨ the spot ਤੁਹਾਨੂੰ ਜਿਹੜੀ ਹੈਗੀ ਆ ਉਹ ਰਿਪੋਰਟ ਮਿਲੇਗੀ। ਸੋ ਇਸੇ ਤਰ੍ਹਾਂ ਸੂਰੀ ਹਸਪਤਾਲ ਦੀ ਤਰਫੋਂ ਵੀ ਫ੍ਰੀ ਮੈਡੀਕਲ ਕੈਂਪ ਲੱਗਾ ਹੋਇਆ। ਸੋ ਤੁਸੀਂ ਇਸ ਮੌਕੇ ਦਾ ਲਾਹਾ ਲੈ ਸਕਦੇ ਹੋ। ਸੋ ਵੈਸੇ ਤਾਂ ਬਾਬਾ ਜੀ ਕਰਨ ਪ੍ਰਮਾਤਮਾ ਕਰੇ ਕਿਸੇ ਨੂੰ ਕੋਈ ਬਿਮਾਰੀ ਲੱਗੇ ਨਾ, ਪਰ ਜੇਕਰ ਹੈ ਤਾਂ ਤੁਸੀਂ ਇਸ ਜਿਹੜੇ ਕੈਂਪ ਲੱਗੇ ਹੋਏ ਆ ਇਹਨਾਂ ਦਾ ਤੁਸੀਂ ਫਾਇਦਾ ਲੈ ਸਕਦੇ ਹੋ। ਸੋ ਸਾਰੀਆਂ ਸ਼ਖਸੀਅਤਾਂ ਨੂੰ ਬਹੁਤੀਆਂ ਬਹੁਤੀਆਂ ਵਧਾਈਆਂ, ਬਹੁਤ ਬਹੁਤ ਮੁਬਾਰਕਾਂ। ਅ, ਸਾਡੇ ਵੱਲ ਚਾਹਲ ਸਾਹਿਬ ਬੈਠੇ ਆ, ਨਿਰਮਲਜੀਤ ਜੀ ਚਾਹਲ ਔਰ ਗਹੂਣ ਸਾਹਿਬ ਬੈਠੇ ਆ। ਸੋ ਹੋਰ ਜਿੰਨੇ ਵੀ ਪਤਵੰਤੇ ਸੱਜਣ ਪਹੁੰਚੇ ਆ, ਸਾਰਿਆਂ ਨੂੰ ਅੱਜ ਦੇ ਇਸ ਮੇਲੇ ਦੀਆਂ ਬਹੁਤੀਆਂ ਬਹੁਤੀਆਂ ਮੁਬਾਰਕਾਂ, ਬਹੁਤ ਬਹੁਤ ਵਧਾਈਆਂ। ਕਹਿੰਦੇ ਦੁਨੀਆ ਦੇ ਵਿੱਚ ਪੰਜਾਬ ਦਾ ਅੱਜ ਸਿਖਰੀਂ ਚੜ੍ਹਿਆ ਨਾਂ, ਦੁਨੀਆ ਦੇ ਵਿੱਚ ਪੰਜਾਬ ਦਾ ਅੱਜ ਸਿਖਰੀਂ ਚੜ੍ਹਿਆ ਨਾਂ, ਜਿੱਥੇ ਪੂਜੀ ਜਾਂਦੀ ਰੱਬ ਤੋਂ ਪਹਿਲਾਂ ਮਾਂ, ਜਿੱਥੇ ਪ੍ਰਾਹੁਣਾ ਆਉਣ ਤੋਂ ਪਹਿਲਾਂ ਆ ਕੇ ਦੱਸਣ ਕਾਂ, ਜਿੱਥੇ ਸਭ ਦਾ ਮੁੜਕਾ ਠਾਰਦੀ ਇੱਕ ਬੋਹੜ ਦੀ ਛਾਂ, ਕਿ ਬੰਬਲ ਵੱਟੇ ਖੇਸ ਦੇ ਮੇਰੀ ਦਾਦੀ ਐਨਕ ਲਾ, ਜਿੱਥੇ ਸਿਰ ਪਲੋਸ ਕੇ ਨਾਨੀਆਂ ਝੱਟ ਰੁੱਸੇ ਲੈਣ ਮਨਾ, ਕਿ ਭਲਾ ਮੰਗੋ ਸਰਬੱਤ ਦਾ ਸਾਨੂੰ ਦਿੱਤੀ ਮੱਤ ਗੁਰਾਂ, ਜਿੱਥੇ ਮਾਣਕ ਵਰਗੇ ਗਾ ਗਏ ਯਾਰੋ ਕੱਲੀਆਂ ਹੇਕਾਂ ਲਾ, ਜਿੱਥੇ ਸ਼ੌਂਕੀ ਵਰਗੇ ਗਾ ਗਏ ਯਾਰੋ ਕੱਲੀਆਂ ਹੇਕਾਂ ਲਾ, ਕਿ ਦੁਨੀਆ ਦੇ ਵਿੱਚ ਪੰਜਾਬ ਦਾ ਅੱਜ ਸਿਖਰੀਂ ਚੜ੍ਹਿਆ ਨਾਂ। ਸੋ ਆਓ ਲਗਾਤਾਰ ਆਪਾਂ ਆਨੰਦ ਮਾਣੀਏ ਪੰਮਾ ਡੂਮੇਵਾਲ ਸਾਹਿਬ ਉਹਨਾਂ ਦੀ ਗਾਇਕੀ ਦਾ।
ਇੱਕ ਵਾਰ ਮੇਰੇ ਭਰਾ ਦੇ ਨਾਂ ਤੇ ਖੁੱਲ੍ਹ ਕੇ ਤਾੜੀਆਂ। ਬਹੁਤ ਵਧੀਆ ਭੂਮਿਕਾ ਪੰਜਾਬੀ ਮਾਂ ਬੋਲੀ ਨੂੰ ਪ੍ਰਫੁੱਲਤ ਕਰਨ ਲਈ, ਮਹਾਰਾਜ ਤਰੱਕੀਆਂ ਦੇਵੇ ਮੇਰੇ ਭਰਾ ਨੂੰ। ਇੱਕ ਵਾਰ ਖੁੱਲ੍ਹ ਕੇ ਤਾੜੀਆਂ ਬੀਬਾ ਜਗਮੋਹਨ ਕੌਰ ਸਵਰਗੀਆ, ਉਹਨਾਂ ਦਾ ਗਾਇਆ ਗੀਤ। ਬਾਪੂ ਅੱਜ ਹੁਣ ਗੀਤ ਅੱਜ ਰਿਲੀਜ਼ ਕਰਦੇ ਆ, ਕੋਈ ਬਾਹਲੀ ਚੱਕਵੀਂ ਗੱਲ ਵੀ ਕਰ ਦਿੰਦਾ। ਗੀਤ ਦੀ ਉਮਰ ਹੈ ਵੀਹ ਜਾਂ ਪੱਚੀ ਦਿਨ, ਵੱਧ ਤੋਂ ਵੱਧ ਹੈ ਕਿ ਇਹਦੀ ਚੰਗੀ ਕਿਸਮਤ ਹੈ ਵੀਹ ਜਾਂ ਪੱਚੀ ਦਿਨ। ਤੇ ਉਹ ਵੀ ਗੀਤ ਹੈਗੇ ਨੇ ਜਿਨ੍ਹਾਂ ਨੂੰ ਤੀਹ ਤੀਹ ਸਾਲ ਰਿਕਾਰਡ ਹੋਇਆਂ ਹੋ ਗਏ। ਯਮਲਾ ਜੱਟ ਸਾਹਿਬ ਨੂੰ ਕੌਣ ਨਹੀਂ ਸੁਣਦਾ ਅੱਜ, ਸਰੀਰਕ ਤੌਰ ਤੇ ਨਹੀਂ ਨੇ ਪਰ ਗੀਤ ਉਹਨਾਂ ਦੇ ਜਿਉਂਦੇ ਨੇ। ਜਿਹੜੀਆਂ ਚੀਜ਼ਾਂ ਕਿਤੇ ਨਾ ਕਿਤੇ ਸਾਰਥਕ ਰੂਪ ਚ ਆਤਮਾ ਨਾਲ ਜੁੜੀਆਂ, ਉਹ ਗੱਲਾਂ ਅਮਰ ਰਹਿੰਦੀਆਂ ਹਮੇਸ਼ਾ। ਸੋ ਉਹਨਾਂ ਦਾ ਗਾਇਆ ਹੋਇਆ ਸਭ ਤੋਂ ਬੁਰਾ ਜੋ ਯਾਰ ਮਾਰ ਕਰਦਾ। ਹਾਂਜੀ, ਸ਼ਾਹਾਂ ਦਾ ਕਰਜ਼ ਬੁਰਾ।
ਸ਼ਾਹਾਂ ਦਾ ਕਰਜ਼ ਬੁਰਾ, ਜਿਗਰ ਦਾ
ਦਰਦ ਬੁਰਾ,
ਫੱਕਰ ਦੀ
ਮਾਰ ਬੁਰੀ,
ਫੱਕਰ ਦੀ
ਮਾਰ ਬੁਰੀ,
ਬਗਾਨੀ ਯਾਰ ਦੇ ਗਲੇ ਤੇ ਜਿਹੜਾ ਹੱਥ ਧਰਦਾ, ਯਾਰ ਦੇ ਗਲੇ ਤੇ ਜਿਹੜਾ।
ਨਾਰ ਬੁਰੀ।
ਹੁਣ ਮੈਂ ਅੱਜ ਉਹ ਗੀਤ ਗਾਣਾ ਨਹੀਂ, ਬਸ ਚੰਦ ਕੁ ਦਿਨਾਂ ਤੱਕ ਆਪਣਾ ਇੱਕ ਗੀਤ ਆ ਰਿਹਾ, ਗੀਤ ਦਾ ਨਾਂ ਹੈ ਉਹਦੀ ਤਾਂ ਸੀਟ ਭਰਾਵੋ ਨਰਕਾਂ ਦੀ ਪੱਕੀ ਹੈ। ਅਗਲੇ ਸਾਲ ਨੂੰ ਜਿਉਂਦਾ ਰਿਹਾ ਗਾਊਂਗਾ। ਉਹ ਬਹੁਤ ਵੱਡਾ ਗੀਤ ਹੈ। ਉਹ ਕੱਲਾ ਕੱਲਾ ਦੱਸਿਆ ਜਿਹੜਾ ਕਿਸੇ ਨਾਲ ਪਿਆਰ ਪਾ ਕੇ ਯਾਰ ਬਣ ਕੇ ਕਿਸੇ ਦੇ ਘਰੇ ਫੇਰ ਵੀ ਮਾੜੀ ਨਿਗਾਹ ਰੱਖਦਾ, ਉਹ ਨਰਕੀ ਜਾਊਗਾ ਜਾਊਗਾ, ਉਹਨੂੰ ਕੋਈ ਨਹੀਂ ਰੋਕ ਸਕਦਾ। ਸੋ ਇਦਾਂ ਦੇ ਉਹ ਅੱਠ ਸੱਤ ਪਹਿਰੇ ਹੈ ਜਿਹ 'ਚ ਹਰ ਦੱਸਿਆ ਹੋਇਆ ਕਿਹੜੇ ਕਿਹੜੇ ਬੰਦੇ ਦੀ ਨਰਕਾਂ ਦੀ। ਯਾਰ ਦੇ ਗਲੇ ਤੇ ਜਿਹੜਾ ਹੱਥ ਧਰਦਾ, ਸਭ ਤੋਂ ਬੁਰਾ ਜੋ ਯਾਰ
ਮਾਰ ਕਰਦਾ ਏ,
ਸਭ ਤੋਂ ਬੁਰਾ ਜੋ ਯਾਰ ਮਾਰ
ਕਰਦਾ।
ਖਿੱਚ ਕੇ। ਮਾੜੇ ਤੋਂ ਨਾ ਜਾਂਦਾ ਮੋੜਿਆ ਉਧਾਰ ਹੈ, ਹਰ ਵੇਲੇ ਰਹਿੰਦਾ ਚੜਿਆ ਬੁਖਾਰ ਹੈ।
ਹਰ ਵੇਲੇ ਰਹਿੰਦਾ ਚੜ੍ਹਿਆ ਬੁਖਾਰ ਹੈ, ਹਰ ਵੇਲੇ ਰਹਿੰਦਾ ਚੜ੍ਹਿਆ ਬੁਖਾਰ ਹੈ।
ਉਹ ਮਾੜੇ ਤੋਂ ਨਾ ਜਾਂਦਾ ਮੋੜਿਆ ਉਧਾਰ ਹੈ, ਹਰ ਵੇਲੇ ਰਹਿੰਦਾ ਚੜਿਆ ਬੁਖਾਰ ਹੈ।
ਹਰ ਵੇਲੇ ਰਹਿੰਦਾ ਚੜ੍ਹਿਆ ਬੁਖਾਰ ਹੈ, ਹਰ ਵੇਲੇ ਰਹਿੰਦਾ ਚੜ੍ਹਿਆ ਬੁਖਾਰ ਹੈ।
ਸ਼ਾਹੂਕਾਰ ਹੁੰਦਾ ਹੈ, ਸ਼ਾਹੂਕਾਰ ਸਖਤ ਬੁਰਾ ਹੁੰਦਾ ਹੈ ਵਕਤ ਬੁਰਾ।
ਬੁਰਾ
ਪੈਸਿਆਂ ਲਈ ਸੇਠ ਜਾ ਦਰਾਂ ਤੇ ਖੜਦਾ, ਪੈਸਿਆਂ ਲਈ ਸੇਠ ਜਾ ਦਰਾਂ ਤੇ ਖੜਦਾ। ਸਭ ਤੋਂ ਬੁਰਾ ਜੋ ਯਾਰ
ਮਾਰ ਕਰਦਾ ਏ,
ਸਭ ਤੋਂ ਬੁਰਾ ਜੋ ਯਾਰ ਮਾਰ ਕਰਦਾ। Thank you ਬੱਲਾ ਵੀਰਾ, thank you.
ਜੀਓ ਨਹੀਂ ਰੀਸਾਂ। ਕੱਟੇ ਹੋਏ ਇਸ਼ਕ ਮਜਾਜੀ ਪਿਆਰ ਦੇ, ਪੁੱਤ ਸਰਦਾਰਾਂ ਦੇ ਕਈ ਮੱਝਾਂ ਚਾਰਦੇ।
ਸਰਦਾਰਾਂ ਦੇ ਕਈ ਮੱਝਾਂ ਚਾਰਦੇ, ਪੁੱਤ ਸਰਦਾਰਾਂ ਦੇ ਕਈ ਮੱਝਾਂ ਚਾਰਦੇ।
ਹੁੰਦੀ ਹੈ ਵਕਤ ਦੀ, ਹੁੰਦੀ ਹੈ ਵਕਤ ਦੀ, ਚੰਗੇ ਭਾਗਾਂ ਵਾਲਾ ਕੋਈ ਇਹਨੂੰ ਜਰਦਾ।
ਮਾਰ ਬੁਰੀ ਮਾਰ ਬੁਰੀ
ਅੱਛਾ, ਇਹ ਗੀਤ ਤੋਂ ਖੁਸ਼ ਹੋ ਕੇ ਫੇਰ ਮੇਰਾ ਵੀਰ ਆ ਗਿਆ। ਆਪਾਂ ਫੇਰ ਤੁਸੀਂ ਆਣਾ ਕਿਸੇ ਦਿਨ, ਠੀਕ ਹੈ ਠੇਕੇਦਾਰ ਸਾਹਿਬ, thank you. ਸਭ ਤੋਂ ਬੁਰਾ ਜੋ ਯਾਰ,
ਮਾਰ ਕਰਦਾ ਏ,
ਸਭ ਤੋਂ ਬੁਰਾ ਜੋ ਯਾਰ ਮਾਰ
ਕਰਦਾ।
Thank you brother, thank you, thank you brother, thank you. ਯੋ ਬਚਦਾ ਨਾ ਕੋਈ ਸੰਤਾਂ ਦਾ ਮਾਰਿਆ, ਡੁੱਬਦਾ ਨਾ ਕੋਈ ਸੰਤਾਂ ਦਾ ਤਾਰਿਆ।
ਡੁੱਬਦਾ ਨਾ ਕੋਈ ਸੰਤਾਂ ਦਾ ਤਾਰਿਆ, ਡੁੱਬਦਾ ਨਾ ਕੋਈ ਸੰਤਾਂ ਦਾ ਤਾਰਿਆ।
ਉਹ ਬਚਦਾ ਨੀ ਕੋਈ ਸੰਤਾਂ ਦਾ
ਮਾਰਿਆ,
ਡੁੱਬਦਾ ਨਾ ਕੋਈ ਸੰਤਾਂ ਦਾ ਤਾਰਿਆ।
ਡੁੱਬਦਾ ਨਾ ਕੋਈ ਸੰਤਾਂ ਦਾ ਤਾਰਿਆ, ਡੁੱਬਦਾ ਨਾ ਕੋਈ ਸੰਤਾਂ ਦਾ ਤਾਰਿਆ।
ਪੁੱਤਰ
ਯਾਰ ਬੁਰਾ, ਯਾਰ ਬੁਰਾ, ਯਾਰ ਬੁਰਾ, ਯਾਰ ਬੁਰਾ,
ਪੁੱਤਰ ਗੁੱਸੇ ਵਿੱਚ ਗੁੱਸੇ ਵਿੱਚ ਉਸ ਵੇਲੇ ਸਾਧ ਕੋਲੋਂ ਰੱਬ ਡਰਦਾ। ਹਾਂ, ਹੁਣ ਪਾਸ ਹੋ ਗਏ, ਠੀਕ ਹੈ। ਸਭ ਤੋਂ ਬੁਰਾ ਜੋ ਯਾਰ,
ਮਾਰ ਕਰਦਾ ਏ,
ਸਭ ਤੋਂ ਬੁਰਾ ਜੋ ਯਾਰ
ਮਾਰ ਕਰਦਾ,
ਯਾਰ ਮਾਰ ਕਰਦਾ। ਓਹੋ।